ਪਰਮੀਤ, ਗੱਲ ਸੁਣਿਓ।
ਹਾਂਜੀ।
ਪਰਮੀਤ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ।
ਕਿ ਮੈਂ ਸੋਚਣ ਡਿਆ ਕਿ ਜੇ ਜੋਤ ਦੀ ਜਗ੍ਹਾ ਤੇ
ਹਾਂਜੀ।
ਤੁਹਾਡੀ ਸਕੀ ਭੈਣ ਹੁੰਦੀ ਤੇ ਉਹਦੇ ਨਾਲ ਵੀ ਤੁਸੀਂ ਇਦਾਂ ਕਰਦੇ?
ਮੈਂ ਕਿਉਂ ਉਹਦੇ ਨਾਲ ਇੱਦਾਂ ਕਰਨਾ ਸੀ? ਜੇ ਮੈਂ ਭੈਣਾਂ ਵਾਲਾ ਕੰਮ ਕਰਦੀ ਤੇ ਮੈਂ ਜੋਤ ਨਾਲ ਵੀ ਨਹੀਂ ਇੱਦਾਂ ਕਰਨਾ ਜਿੱਦਾਂ ਜੋਤ ਕਰਨ ਡਈ। ਜੋਤ ਵੀ ਹੈ ਤਾਂ ਭੈਣ ਵਰਗੀ ਹੈ ਨਾ ਮੇਰੇ, ਪਰ ਉਹ ਸਮਝੇ ਤਾਂ ਫੇਰ ਹੀ ਹੈ ਨਾ।
ਪਰਮੀਤ, ਜੇ ਭੈਣ ਵਰਗੀ ਹੈ ਤੇ ਫਿਰ ਇਦਾਂ ਨਹੀਂ ਕਰਨਾ ਚਾਹੀਦਾ ਤੁਹਾਨੂੰ। ਜੇ ਉਹਨੇ ਰੋਟੀ ਨਹੀਂ ਬਣਾਈ ਜਾਂ ਕੋਈ ਕੰਮ ਨਹੀਂ ਕੀਤਾ ਤੇ ਤੁਹਾਨੂੰ ਉਹ ਕੰਮ ਕਰ ਲੈਣਾ ਚਾਹੀਦਾ। ਰਿਸ਼ਤੇ 'ਚ ਵੀ ਛੋਟੀ ਆ ਉਹ ਤੁਹਾਡੇ ਤੋਂ, ਫਿਰ ਕੀ ਹੋਇਆ ਜੇ ਸਕੀ ਭੈਣ ਨਹੀਂ ਤੇ ਭੈਣਾਂ ਵਾਂਗ ਰਹਿ ਤੇ ਸਕਦੀ ਆ ਨਾ ਤੁਸੀਂ।
ਮਤਲਬ ਤੁਸੀਂ ਇਹੀ ਕਹਿੰਦੇ ਕਿ ਮੈਂ ਹਰ ਵਾਰੀ ਮੈਂ ਹੀ ਨੀਵੀਂ ਹੋਇਆ ਕਰਾਂ।
ਪਰਮੀਤ, ਹੁਣ ਮੈਂ ਤੇ ਜੋਬਨ ਆ, ਠੀਕ ਆ, ਮੰਨ ਲਾ ਮੈਂ ਵੱਡਾ ਆ ਤੇ ਕੀ ਗੱਲ ਮੈਂ ਨੀਵਾਂ ਹੋ ਜਾਣਾ? ਅਸੀਂ ਦੋਵੇਂ ਜਣੇ ਆਪੋ ਆਪਣੇ ਕੰਮ ਟਾਈਮ ਸਿਰ ਕਰ ਲੈਂਦੇ ਆ।
ਤੇ ਮੈਂ ਵੀ ਤਾਂ ਕੰਮ ਆਪੋ ਆਪਣੇ ਕਰਨ ਡਈ ਹਾਂ। ਉਹ ਹੁਣ ਕਹਿੰਦੀ ਮੈਂ ਬਿਲਕੁਲ ਵਿਹਲੀ ਰਵਾਂ।
ਪਰਮੀਤ, ਮੈਨੂੰ ਨਹੀਂ ਸਮਝ ਲੱਗਦੀ ਕਿ ਮੈਂ ਤੁਹਾਡਾ ਕੀ ਹੱਲ ਕਰਾਂ।
ਹੱਲ ਕੀ ਕਰਨਾ ਹੁਣ ਤੁਸੀਂ ਸੋਚੋ, ਤੁਸੀਂ ਤਾਂ ਸਿਆਣੇ ਆ। ਜੋਬਨ ਨਾਲ ਗੱਲ ਕਰੋ ਵੀ ਇਹ ਚੀਜ਼ ਦਾ ਕੀ ਹੱਲ ਵਾ। ਉਹ ਜੋਤ ਨੂੰ ਸਮਝਾਵੇ ਕਿ ਹਰ ਰਲ ਮਿਲ ਕੇ ਰਹੋ, ਫੇਰ ਹੀ ਹੈ ਨਾ। ਹੁਣ ਇੱਕ ਜਣੇ ਦੇ ਕਰਨਾ ਤੇ ਨਾ ਕੁਛ ਵੀ ਹੋਣਾ ਕਿ ਮੈਂ ਨੀਵੀਂ ਹੋਈ ਜਾਵਾਂ ਤੇ ਜੋਤ ਮੈਨੂੰ ਉੱਚਾ ਬੋਲੀ ਜਾਵੇ, ਇੱਦਾਂ ਵੀ ਨਹੀਂ ਵਾਰਾ ਖਾਣੀ।
ਹੱਲ ਫਿਰ ਪਰਮੀਤ ਅਸੀਂ ਇਹ ਕੱਢਿਆ ਈ ਓ।
ਹਾਂਜੀ।
ਇੱਕ ਦਿਨ ਕੰਮ ਤੁਸੀਂ ਕਰੋਗੇ, ਇੱਕ ਦਿਨ ਜੋਤ ਕਰੇਗੀ।
ਅੱਛਾ। ਠੀਕ ਆ।
ਠੀਕ ਆ। ਅੱਜ ਦੇ ਕੱਪੜੇ ਕੱਲ੍ਹ ਧੋਤੇ ਜਾਣਗੇ, ਇੱਕ ਦਿਨ ਪਹਿਲਾਂ ਦੇ ਕੱਪੜੇ ਜਿਹੜੇ ਆ ਉਹ ਅੱਜ ਧੋਤੇ ਜਾਣਗੇ।
ਹਾਂਜੀ। ਹਾਂਜੀ।
ਤੁਸੀਂ ਭਾਵੇਂ ਬਿਮਾਰ ਹੋ, ਭਾਵੇਂ ਤੁਸੀਂ ਮਹਿੰਦੀ ਲਾਈ ਆ, ਜੋ ਮਰਜ਼ੀ ਵੀ ਹੋਵੇ, ਜਿੱਦਣ ਤੁਹਾਡੀ ਡਿਊਟੀ ਆ ਤੁਸੀਂ ਕੰਮ ਆਪਣੇ ਸਾਰੇ ਕਰਨੇ ਆ।
ਠੀਕ ਆ।
ਠੀਕ ਹੈ।
ਹਾਂਜੀ।
ਝਾੜੂ ਦਾ ਹੋ ਗਿਆ, ਭਾਂਡਿਆਂ ਦਾ ਹੋ ਗਿਆ, ਸਵੇਰੇ ਟਾਈਮ ਨਾਲ ਝਾੜੂ ਵੱਜਣਾ ਚਾਹੀਦਾ ਵਾ ਘਰ ਦੇ ਵਿੱਚ। ਠੀਕ ਆ। ਰੋਟੀ, ਤੁਹਾਡਾ ਰਸੋਈ ਦਾ ਕੰਮ ਜੋ ਵੀ ਆ, ਜਿਹਦੀ ਵਾਰੀ ਆ ਉਹਨੂੰ ਸਾਰੇ ਕੰਮ ਕਰਨੇ ਪੈਣਗੇ। ਕੋਈ ਬਹਾਨਾ ਨਹੀਂ ਚੱਲਣਾ ਕਿ ਮੈਂ ਠੀਕ ਨਹੀਂ ਜਾਂ ਮੈਂ ਮਹਿੰਦੀ ਲਾਈ ਆ। ਤੇ ਜਿਹਦਾ ਰਿਸ਼ਤੇਦਾਰ ਆਇਆ ਵਾ ਉਹ ਭੁਗਤਾਊਗੀ। ਸਾਨੂੰ ਘਰ ਦੇ ਵਿੱਚ ਕਲੇਸ਼ ਨਹੀਂ ਚਾਹੀਦਾ, ਠੀਕ ਆ। ਤੇ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਨਾ ਕਿ ਵੱਖਰੇ ਹੋ ਜਾਈਏ, ਉਹ ਕੰਮ ਅਜੇ ਨਹੀਂ ਹੋਣਾ।
ਨਹੀਂ, ਮੈਨੂੰ ਤਾਂ ਤੁਸੀਂ ਸਮਝਾਈ ਜਾਣ ਰਹੇ ਹੋ, ਉਹਨੂੰ ਵੀ ਸਮਝਾ ਲੈਣਾ ਸੀ ਕੁਛ।
ਪਰਮੀਤ, ਮੈਂ ਤੈਨੂੰ ਹੀ ਸਮਝਾ ਸਕਣਾ, ਉਹਨੂੰ ਸਮਝਾਉਣ ਵਾਲੇ ਨੇ ਉਹਨੂੰ ਸਮਝਾ ਦੇਣਾ ਵਾ, ਠੀਕ ਆ?
ਨਾਲੇ ਮੇਰੀ ਇੱਕ ਗੱਲ ਸੁਣੋ, ਤੁਸੀਂ ਹੁਣ ਕਹਿਣ ਦੇ ਵੀ ਇੱਕ ਦਿਨ ਕੰਮ ਮੈਂ ਕਰਨਾ, ਇੱਕ ਦਿਨ ਜੋਤ ਨੇ ਕਰਨਾ। ਹੁਣ ਜਿੱਦਾਂ ਮੈਂ ਅੱਜ ਕੰਮ ਕੀਤਾ, ਉਹ ਸਾਰਾ ਦਿਨ ਵਿਹਲੀ ਰਹੂਗੀ ਉਦਣ?
ਉਹ ਵਿਹਲੀ ਰਹੂਗੀ ਤੇ ਜਿੱਦਣ ਉਹ ਕੰਮ ਕਰੇਗੀ ਤੂੰ ਵੀ ਤੇ ਵਿਹਲੀ ਰਹਿਣਾ ਹੀ ਆ।
ਤੁਸੀਂ ਹੁਣ ਕਹਿਣ ਦੇ ਭਾਵੇਂ ਬਿਮਾਰ ਪਵੋ, ਭਾਵੇਂ ਜਿੱਦਾਂ ਮਰਜ਼ੀ, ਤੁਹਾਨੂੰ ਕੰਮ ਕਰਨੇ ਪੈਣੇ ਆ। ਇਨਸਾਨੀਅਤ ਨਾਂ ਦੀ ਵੀ ਕੋਈ ਚੀਜ਼ ਹੈ ਕਿ ਨਹੀਂ?
ਇਨਸਾਨੀਅਤ? ਇਨਸਾਨੀਅਤ ਤੁਹਾਨੂੰ ਪਹਿਲੇ ਕਿਉਂ ਨਹੀਂ ਲੱਭੀ? ਜਦੋਂ ਇਕੱਠੀਆਂ ਕੰਮ ਕਰਦੀਆਂ ਸੀ, ਇੰਨਾ ਵਧੀਆ ਘਰ ਦਾ ਮਾਹੌਲ ਸੀ, ਤੁਸੀਂ ਤੇ ਸਾਰਾ ਕੰਮ ਖਰਾਬ ਕੀਤਾ।
ਇਕੱਠੀਆਂ ਕੰਮ ਕਰਦੀਆਂ ਸੀ ਨਾ, ਤੇ ਲੜਾਈ ਫਿਰ ਉਹੀ ਕਰਦੀ ਸੀ।
ਕਮਾਲ ਦੀ ਗੱਲ ਆ ਪਰਮੀਤ, ਫਿਰ ਮੇਰੇ ਕੋਲ ਉਹ ਗੱਲ ਨਿਕਲਦੀ ਹੈ ਬਾਰ-ਬਾਰ ਕਿ ਤੁਸੀਂ ਵੱਡੇ ਹੋ। ਹੁਣ ਤੁਹਾਨੂੰ ਇਨਸਾਨੀਅਤ ਲੱਭਣ ਡਈ ਆ। ਹੁਣ ਚੁੱਪ ਕਰਕੇ ਨਾ, ਜਿੱਦਾਂ ਹੁਣ ਅਸੀਂ ਫੈਸਲਾ ਕੀਤਾ ਵਾ ਤੇ ਇੱਦਾਂ ਚੁੱਪ ਕਰਕੇ ਕੰਮ ਕਰੀ ਜਾਓ।
ਕੋਈ ਗੱਲ ਨਹੀਂ, ਮੈਂ ਤਾਂ ਕਰ ਲੈਣਾ ਵਾ। ਉਹ ਮਹਾਰਾਣੀ ਨੂੰ ਸਮਝਾ ਲਿਓ ਵੀ ਉਹ ਵੀ ਕਰ ਲੇ।
ਤੇ ਇੱਕ ਗੱਲ ਹੋਰ ਹੀ ਓ, ਜਿੱਦਣ ਜੋਤ ਕੰਮ ਨਾ ਕਰੇ ਤੁਸੀਂ ਉਸੇ ਵੇਲੇ ਮੈਨੂੰ ਦੱਸਣਾ, ਠੀਕ ਆ?
ਠੀਕ ਹੈ, ਹਾਂਜੀ।
ਤੇ ਜੋਬਨ ਵੀ ਜੋਤ ਨੂੰ ਸਮਝਾ ਦੇਣ ਲੱਗਾ ਵਾ, ਤੇ ਫੇਰ ਮੈਂ ਦੇਖਾਂਗਾ ਨਾ ਕਿ ਕਿਹੜਾ ਕੰਮ ਨਹੀਂ ਕਰਦਾ ਤੇ ਕਿਹਦੀ ਗਲਤੀ ਆ।
ਆਪੇ ਪਤਾ ਲੱਗ ਜੂਗਾ ਹੁਣ ਤੁਹਾਨੂੰ ਵੀ ਕੌਣ ਕੰਮ ਕਰਦਾ, ਕੌਣ ਨਹੀਂ ਕਰਦਾ।
ਹਾਂ, ਤੇ ਮੈਨੂੰ ਨਾ ਪਰਮੀਤ ਬਾਰ-ਬਾਰ ਆਹ ਗੱਲ ਚੰਗੀ ਨਹੀਂ ਲੱਗਦੀ ਚੰਗਾ। ਉਹਨੇ ਕੰਮ ਨਹੀਂ ਕੀਤਾ ਤੇ ਉਹਨੇ ਇਹ ਨਹੀਂ ਕੀਤਾ ਤੇ ਉਹਨੇ ਉਹ ਨਹੀਂ ਕੀਤਾ, ਕੋਈ ਹੋਰ ਗੱਲ ਵੀ ਕਰ ਲਿਆ ਕਰੋ ਚੰਗਾ।
ਚਲੋ ਠੀਕ ਹੈ, ਵੇਖ ਲੈਣੇ ਭਲਾ ਕੀ ਬਣਦਾ ਫਿਰ।
ਬਹਾਨਾ ਕੀ ਆ, ਤੁਸੀਂ ਮੈਨੂੰ ਲੱਗਦਾ ਫਿਰ ਉਹ ਕੰਮ ਹੀ ਕਰਨਾ, ਉਹਨੇ ਉਹ ਨਹੀਂ ਕੀਤਾ ਤੇ ਉਹਨੇ ਉਹ ਨਹੀਂ ਕੀਤਾ।
ਇਹ ਗੱਲਾਂ ਤੇ ਤੁਸੀਂ ਮੈਨੂੰ ਸਮਝਾ ਦਿੱਤੀਆਂ ਵਾ।
ਹੂੰ
ਇਹ ਦੱਸੋ ਵੀ ਕੱਲ ਤੋਂ ਕਿੰਨੇ ਸ਼ੁਰੂ ਕਰਨਾ ਕੰਮ?
ਕੱਲ ਤੋਂ ਫਿਰ ਮੈਂ ਕਰ ਲੂੰਗਾ ਸ਼ੁਰੂ ਕੰਮ। ਤੁਹਾਡੇ ਦੋਵਾਂ ਚੋਂ ਕਿਸੇ ਨੇ ਕਰਨਾ, ਸਲਾਹ ਕਰ ਲਓ। ਜੇ ਉਹ ਕਰਦੀ ਉਹ ਕਰ ਲੇ, ਜੇ ਨਹੀਂ ਤਾਂ ਤੁਸੀਂ ਕਰ ਲਓ। ਇੱਕ ਦਿਨ ਉੱਥੇ ਕੀ ਫਰਕ ਪੈ ਚੱਲਿਆ?
ਮੈਂ ਬਸ ਇੱਕੋ ਵਾਰੀ ਪਿਆਰ ਨਾਲ ਪੁੱਛਣਾ ਜੇ, ਨਹੀਂ ਤੇ ਮੈਨੂੰ ਕੀ ਲੋੜ ਵਾ ਪੁੱਛਣ ਦੀ। ਮੈਂ ਤੁਹਾਡੇ ਕਹਿਣ ਤੇ ਕੱਲ ਮੈਂ ਸ਼ੁਰੂ ਕਰ ਦਿੰਨੀ ਆ, ਮੈਂ ਪਹਿਲ ਕਰ ਦਿੰਨੀ ਆ, ਪਰ ਬਾਕੀ ਤੁਸੀਂ ਵੇਖ ਲਿਓ।
ਵੇਖਣਾ ਕੀ ਆ, ਤੁਸੀਂ ਆਪਣਾ ਕੰਮ ਜ਼ਿੰਮੇਵਾਰੀ ਨਾਲ ਕਰੀ ਜਾਓ ਤੇ ਉਹ ਆਪਣਾ ਕਰੀ ਜਾਵੇ। ਨਾ ਤੁਹਾਨੂੰ ਉਹਨੂੰ ਕਹਿਣ ਦੀ ਕੁਛ ਲੋੜ ਵਾ ਤੇ ਨਾ ਉਹ ਤੁਹਾਨੂੰ ਕਵੇ।
ਚਲੋ ਇਦਾਂ ਕਰਦੇ ਆ, ਕੱਲ ਮੈਂ ਹੀ ਸ਼ੁਰੂ ਕਰ ਲੈਂਦੀ ਆ, ਫਿਰ ਪੁੱਛਣ ਜਾਊਂਗੀ, ਕੋਈ ਨਾ ਕੋਈ ਗੱਲ ਹੋਊਗੀ ਤੇ ਲੜਾਈ ਹੋਣੀ ਆ।
ਗੱਲ ਤਾਂ ਹੀ ਨਹੀਂ ਕੀ ਹੈ ਨਾ।
ਮੈਂ ਸ਼ੁਰੂ ਕਰ ਦਿੰਨੀ ਆ, ਪਰ ਪਰਸੋਂ ਜੇ ਇਹ ਕੰਮ ਨਾ ਹੋਇਆ ਕੋਈ, ਫਿਰ ਮੈਂ ਤੁਹਾਨੂੰ ਦੱਸਣਾ ਜੇ।
ਜੇ ਪਰਸੋਂ ਤਾਂ ਨਾ ਹੋਏਗਾ ਨਾ ਕੰਮ ਘਰ 'ਚ ਤੇ ਤੁਸੀਂ ਉਸੇ ਵੇਲੇ ਦੱਸਿਓ, ਤੇ ਫਿਰ ਭਾਜੀ ਨੂੰ ਵੀ ਕਵਾਂਗੇ ਵੀ ਹੁਣੇ ਬਹਿ ਕੇ ਇੱਥੇ ਹੱਲ ਕਰੋ, ਠੀਕ ਹੈ ਨਾ?
ਠੀਕ ਹੈ, ਠੀਕ ਠੀਕ ਹੈ।
ਤੇ ਫਿਰ ਪਤਾ ਲੱਗ ਜੂ ਆਪੇ ਵੀ ਕਿਹੜਾ ਬੰਦਾ ਵਿੱਚੋਂ ਕੰਮ 'ਚੋਂ ਚੋਰੀ ਕਰਦਾ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਕਹਿ ਦਿੱਤਾ, ਮੈਂ ਕੱਲ ਤੋਂ ਕੰਮ ਕਰ ਦੂੰਗੀ।
ਤੇ ਨਾਲੇ ਨਾ ਇਹਨਾਂ ਗੱਲਾਂ ਦਾ ਹੁਣ ਪਰਹੇਜ਼ ਰੱਖਿਓ ਵੀ ਉਹਨੇ ਰੋਟੀਆਂ ਚਿੱਟੀਆਂ ਲਾਤੀਆਂ, ਉਹਨੇ ਕਾਲੀਆਂ ਲਾਤੀਆਂ ਵਾ, ਉਹਨੇ ਸਬਜ਼ੀ 'ਚ ਲੂਣ ਨਹੀਂ ਪਾਇਆ, ਉਹਨੇ ਸਾਹ ਉੱਚੀ ਲੈ ਲਿਆ। ਇਹ ਗੱਲਾਂ ਦਾ ਪਰਹੇਜ਼ ਕਰੋ ਥੋੜ੍ਹਾ ਜਿਹਾ।
ਨਹੀਂ, ਮੈਂ ਹੁਣ ਆਪਣਾ ਮਨ ਸਮਝਾ ਲਿਆ।
ਜਿਹੜੀਆਂ ਘਰ 'ਚ ਵਿਹਾਰੀਆਂ ਗੱਲਾਂ ਹੁੰਦੀਆਂ ਨਾ, ਉਹਨਾਂ ਦਾ ਪਰਹੇਜ਼ ਕਰੋ। ਕੋਈ ਗੱਲ ਨਹੀਂ, ਮਾੜੀਆਂ ਮੋਟੀਆਂ ਗਲਤੀਆਂ ਹੋ ਜਾਂਦੀਆਂ। ਹੁਣ ਮੰਨ ਲਾ ਜੇ ਮੈਂ ਰੋਟੀ ਖਾ ਕੇ ਭਾਂਡੇ ਇੱਥੇ ਰੱਖਤੇ ਤੇ ਇੱਥੋਂ ਚੁੱਕ ਕੇ ਜੇ ਉੱਥੇ ਰਸੋਈ 'ਚ ਖਾਣੇ ਪਏ, ਕਿੰਨੀ ਕੁ ਦੂਰੀ ਆ ਦੱਸੋ ਪਹਿਲਾਂ ਮੈਨੂੰ।
ਮੈਂ ਤੁਹਾਨੂੰ ਕਹਿਣ ਤੇ ਰਹੀ ਆ ਵੀ ਮੈਂ ਆਪਣਾ ਮਨ ਸਮਝਾ ਲਿਆ ਵਾ, ਮੈਂ ਹੁਣ ਨਹੀਂ ਕੋਈ ਗਲਤੀ ਕਰਦੀ, ਤੇ ਜੇ ਉਹਨਾਂ ਵੱਲੋਂ ਕੋਈ ਗਲਤੀ ਹੋਈ ਤੇ ਮੈਂ ਦੱਸਣਾ ਜੇ, ਫਿਰ ਜੇ ਉਹ ਚੀਜ਼ ਦਾ ਹੱਲ ਨਾ ਨਿਕਲਿਆ।
ਮੈਂ ਕਹਿੰਦਾ ਵੀ ਤੁਸੀਂ ਦੱਸਿਓ, ਮੈਂ ਤਾਂ ਕਹਿਣਾ ਦੱਸਿਓ। ਵੱਡੇ ਭਾ ਨੂੰ ਇਹੋ ਗੱਲ ਕਹੀ ਆ ਵੀ ਭਾਬੀ ਨੂੰ ਕਹੀ ਵੀ ਜਿੱਦਣ ਕੰਮ ਨਾ ਹੋਏਗਾ ਨਾ ਉਸੇ ਵੇਲੇ ਦੱਸੋ, ਸਾਨੂੰ ਪਤਾ ਤਾਂ ਲੱਗੇ ਗਲਤੀ ਕਿਹਦੀ ਆ।
ਤੇ ਮੈਂ ਹੁਣ ਇਹ ਵੀ
ਉਹ ਕਹੀ ਜਾਂਦੀ ਜੋਤ ਦੀ ਗਲਤੀ, ਤੁਸੀਂ ਕਹੀ ਜਾਂਦੇ ਭਾਬੀ ਦੀ ਗਲਤੀ ਆ।
ਮੈਂ ਹੁਣ ਇਹ ਵੀ ਚੀਜ਼ ਤੇ ਮਨ ਸਮਝਾ ਲਿਆ ਵੀ ਜਿੱਦਣ ਉਹਨਾਂ ਕੰਮ ਕਰਨਾ ਮੈਂ ਬੋਲਣਾ ਨਹੀਂ ਹੈਗਾ, ਜਿੱਦਣ ਮੈਂ ਕਰਾਂ ਬੋਲੇ ਕੋਈ ਨਾ।
ਨਹੀਂ ਬੋਲਣਾ ਗੱਲ ਹੀ ਆ, ਜਦੋਂ ਤੁਸੀਂ ਆਪਣਾ ਆਪਣਾ ਕੰਮ ਕਰੀ ਜਾਓ ਤੇ ਫਿਰ ਕਾਹਦੀ ਬੋਲਣਾ।
ਆਹੋ, ਮੁੜ ਕੇ ਇਹ ਨਾ ਹੋਵੇ ਵੀ ਤੂੰ ਆਹ ਨਹੀਂ ਇੱਦਾਂ ਕੀਤਾ।
ਤੁਸੀਂ ਆਪਣੀ ਜ਼ਿੰਮੇਵਾਰੀ ਸਮਝੋ, ਤੁਸੀਂ ਆਪਣੀ ਸਮਝੋ, ਉਹ ਆਪਣੀ ਸਮਝੇ, ਐਦਾਂ ਹੀ ਕੰਮ ਚੱਲਦਾ ਨਾ। ਕਿੰਨੀ ਤੁਸੀਂ ਦੱਸੋ ਆਪਣੀ ਲਾਗੇ ਛਾਗੇ ਬੇਇੱਜ਼ਤੀ ਕਰਾ ਲਈ ਆ, ਆਂਢ ਗੁਆਂਢ ਸਾਰੇ ਗੱਲਾਂ ਕਰਦੇ ਲੋਕੀ ਵੀ ਇਹਨਾਂ ਦੀ ਬਣਦੀ ਨਹੀਂ, ਬਣਦੀ ਨਹੀਂ ਆਪਸ 'ਚ।
ਚਲੋ ਕੋਈ ਨਹੀਂ,
ਹੈਂ, ਦਰਾਣੀਆਂ ਜਠਾਣੀਆਂ ਤੇ ਭੈਣਾਂ ਭੈਣਾਂ ਹੁੰਦੀਆਂ।
ਚਲੋ ਕੋਈ ਨਹੀਂ, ਤੁਸੀਂ ਕਹਿੰਦੇ ਜੇ ਨਾ ਮੈਂ ਤੁਹਾਡੀ ਗੱਲ ਨਾਲ ਸਹਿਮਤ ਵਾਂ, ਤੁਹਾਡੀ ਗੱਲ ਨਹੀਂ ਮੈਂ ਮੋੜਦੀ ਹੈਗੀ, ਮੈਂ ਇਦਾਂ ਹੀ ਕਰ ਲੈਂਦੀ ਆ, ਕੱਲ੍ਹ ਤੋਂ ਮੈਂ ਕੰਮ ਸ਼ੁਰੂ ਕਰ ਦਿੰਦੀ।
ਹੁਣ ਤੁਸੀਂ ਕੱਲ ਬਣਾਓ ਹਾਂ ਵਧੀਆ ਜੀ ਸਬਜ਼ੀ, ਤਿੰਨੇ ਟਾਈਮ ਤਾਜ਼ੀ ਰੋਟੀ ਬਣਾ ਕੇ ਖਵਾਓ ਹਾਂ, ਤੇ ਅਗਲੇ ਦਿਨ ਉਹ ਵੀ ਆਪੇ ਕਰੂਗੀ ਕੰਮ। ਸ਼ੁਰੂਆਤ ਤੇ ਕੱਲ ਤੋਂ ਹੀ ਹੋਣੀ ਹੈ ਨਾ, ਤੁਸੀਂ ਸ਼ੁਰੂਆਤ ਵਧੀਆ ਕਰਿਓ, ਉਹ ਵੀ ਕਰੇਗੀ, ਠੀਕ ਆ।
ਠੀਕ।
ਤੇ ਇੱਕ ਦੂਜੇ ਨੂੰ ਸਮਝੋ, ਐਦਾਂ ਲੜਦੀਆਂ ਘੁਲਦੀਆਂ ਰਹੋਗੀਆਂ, ਕੱਲ ਨੂੰ ਨਿਆਣੇ ਹੋਣੇ ਆ, ਕਿੰਨਾ ਕੁਛ ਜ਼ਿੰਮੇਵਾਰੀਆਂ ਵਧਣੀਆਂ, ਉਹਨਾਂ ਸਕੂਲੇ ਜਾਇਆ ਕਰਨਾ, ਕਿੰਨੇ ਕੰਮ ਤੁਹਾਡੇ ਵੱਧ ਜਾਣੇ। ਤੁਸੀਂ ਤਾਂ ਇੱਦਾਂ ਇੱਕ ਦੂਜੇ ਦਾ ਸਿਰ ਪਾੜ ਦੋਗੀਆਂ। ਹੁਣ ਲੋਕੀ ਸਾਨੂੰ ਬਾਹਰ ਗੱਲਾਂ ਕਰਦੇ ਆ ਵੀ ਇਹਨਾਂ ਦੀ ਬਣਦੀ ਨਹੀਂ, ਸਾਨੂੰ ਦੱਸੋ ਕਿੰਨੀ ਨਮੋਸ਼ੀ ਹੁੰਦੀ ਹੈ ਇਹ ਗੱਲ 'ਚ। ਇਹ ਗੱਲ 'ਚ ਸ਼ੋਭਾ ਥੋੜ੍ਹੀ ਆ। ਹੁਣ ਜੇ ਤੁਹਾਡੇ ਘਰ ਦੇ ਸੱਦੀਏ, ਉਹਨਾਂ ਨੂੰ ਦੱਸੀਏ, ਉਹਨਾਂ ਤੇ ਫਿਰ ਤੁਹਾਡਾ ਹੀ ਕਸੂਰ ਕੱਢਣਾ, ਸਾਡੇ 'ਚ ਕੋਈ ਕਸੂਰ ਹੋਏਗਾ ਤਾਂ ਫੇਰ ਹੀ ਆ। ਅਸੀਂ ਤਾਂ ਕਹਿ ਦੇਣਾ ਭਰਾ ਪੁੱਛੋ ਜੇ ਕਿਸੇ ਚੀਜ਼ ਦੀ ਕਮੀ ਆ ਤੇ ਦੱਸੋ, ਇਹੋ ਗੱਲ ਹੀ ਆ ਨਾ, ਅਸੀਂ ਤਾਂ ਇਹੋ ਕਹਿ ਸਕਦੇ। ਉਹਨਾਂ ਤੁਹਾਨੂੰ ਪੁੱਛਣਾ ਵਾ ਕਿ ਦੱਸੋ, ਤੇ ਫਿਰ ਕੀ ਕਹੋਗੀਆਂ ਉੱਥੇ ਵੀ ਅਸੀਂ ਕੰਮ ਨਹੀਂ ਕਰਦੀਆਂ। ਤੁਸੀਂ ਕਹਿ ਤੇ ਦਿੰਦੀਆਂ ਜੇ, ਪਰ ਸਾਨੂੰ ਵੀ ਪਤਾ ਅਸੀਂ ਨਿਆਣੇ ਨਹੀਂ ਹੈਗੇ, ਸਾਨੂੰ ਪਤਾ ਲੱਗਦਾ ਵੀ ਘਰ 'ਚ ਕਿਹੜੇ ਕੰਮ ਚੱਲਣੇ ਕਿਹੜੇ ਨਹੀਂ ਚੱਲਣੇ।
ਕੋਈ ਨਹੀਂ, ਹੁਣ ਤੁਹਾਨੂੰ ਕਹਿ ਤੇ ਦਿੱਤਾ ਵਾ ਵੀ ਕੋਈ ਗੱਲ ਨਹੀਂ ਕਰ ਲਾਂਗੇ, ਫਿਰ ਤੁਸੀਂ ਗੱਲ ਵੀ ਨਹੀਂ ਨਾ ਛੱਡਣ ਦੇ ਹੁਣ।
ਚਲੋ ਕੋਈ ਗੱਲ ਨਹੀਂ, ਤੁਸੀਂ ਕਰੋ ਜਾ ਕੇ ਤੇ ਕੰਮ ਸ਼ੁਰੂ ਕਰ ਦਿਓ, ਕੋਈ ਗੱਲ ਨਹੀਂ, ਫਿਰ ਕੱਲ੍ਹ ਤੋਂ ਕਰੋ ਆਪਣਾ ਆਪਣਾ ਵੰਡ ਕੇ।
ਠੀਕ ਆ।
ਹਾਂ, ਇੱਦਾਂ ਕੰਮ ਠੀਕ ਹੈ ਨਾ, ਇੱਕ ਦਿਨ ਕੰਮ ਕਰਦੀਆਂ ਆਪੇ, ਤੇ ਜਿੱਦਣ ਕੋਈ ਨਾ ਕਰੂਗੀ ਉਸੇ ਵੇਲੇ ਪਤਾ ਲੱਗੂ ਵੀ ਕਿਹੜੀ ਹੁਣ ਕੰਮ ਤੋਂ ਪਿੱਛੇ ਹੋਣ ਡਈ ਆ। ਇਹ ਤੇ ਜੋਤ ਉਹਦਾ ਨਾਂ ਲਾਈ ਜਾਂਦੀ ਆ, ਭਾਬੀ ਇਹਦਾ ਨਾਂ ਲਾਈ ਜਾਂਦੀ ਆ, ਨਾ ਸਾਨੂੰ ਕੋਈ ਪਤਾ ਲੱਗਦਾ ਨਾ ਕੀ ਬਣ ਡਿਆ ਕੀ ਨਹੀਂ।
ਦੀਦੀ।
ਹਾਂਜੀ।
ਕੀ ਡੇ ਜੀ ਕਰਨ?
ਕੋਈ ਨਹੀਂ, ਬਸ ਕੱਪੜੇ ਧੋਤੇ ਸੀ ਤਾਂ ਮੈਂ ਕਿਹਾ ਤੈਅ ਕਰ ਲਾਂ ਹੁਣ।
ਅੱਛਾ ਅੱਛਾ, ਜੇ ਕਹਿੰਦੇ ਤੇ ਮੈਂ ਕਰਾ ਦਾਂ।
ਹਾਂਜੀ। ਨਹੀਂ ਨਹੀਂ, ਸਾਂਭੇ ਗਏ।
ਅੱਛਾ ਅੱਛਾ, ਵੇਖ ਲਓ ਜੇ ਕਹਿੰਦੇ ਤੇ ਕਰਾ ਦਿੰਨੀ।
ਹਾਂਜੀ। ਨਹੀਂ ਨਹੀਂ, ਹੋ ਗਏ ਤੈਅ, ਕੋਈ ਨੀ, ਮੈਂ ਕਰ ਲੈਣਾ ਹੁਣ।
ਅੱਛਾ ਅੱਛਾ, ਹੁਣ ਕੀ ਕਰਨ ਲੱਗੇ?
ਹਾਂਜੀ। ਕੋਈ ਨਹੀਂ, ਰੋਟੀ ਦਾ ਵੇਖੀਏ ਫਿਰ।
ਠੀਕ ਹੈ ਠੀਕ ਹੈ।
ਹਾਂਜੀ।
ਮੈਂ ਕਹਿਣ ਡਈ ਵੀ ਅੱਜ ਦੀ ਰਾਤ ਦੀ ਰਲ ਮਿਲ ਕੇ ਪਕਾ ਲੈਂਦੇ ਆ।
ਹਾਂਜੀ।
ਤੇ ਕੱਲ੍ਹ ਸਵੇਰ ਤੋਂ ਮੈਂ ਸ਼ੁਰੂ ਕਰ ਦੂੰਗੀ ਫਿਰ।
ਠੀਕ ਹੈ, ਕੋਈ ਨੀ, ਰੋਟੀ ਬਣੀ ਹੈ, ਮੈਂ ਫੁਲਕੇ ਲਾਣੇ ਤੇ ਲਾ ਲੈਂਦੇ
ਲਾ ਦਿਓ ਫਿਰ ਤੇ ਮੈਂ ਫੜਾਈ ਜਾਂਦੀ ਆ। ਤੇ ਕੱਲ੍ਹ ਇਹ ਆ ਵੀ ਕੱਲ੍ਹ ਸਵੇਰ ਤੋਂ ਮੈਂ ਕਰ ਦਿਆ ਕਰੂੰਗੀ, ਫਿਰ ਤੁਸੀਂ ਵਾਰੀ ਆਪਣੇ ਹਿਸਾਬ ਨਾਲ ਕਰੀ ਜਾਇਆ ਕਰੋ।
ਠੀਕ ਆ। ਦੱਸਤਾ ਤੈਨੂੰ ਵੀ ਜੋਬਨ ਨੇ?
ਹਾਂਜੀ, ਦੱਸਤਾ ਵਾ।
ਚੱਲ ਆਹ ਵੀ ਗੱਲ ਠੀਕ ਆ। ਕੱਲ੍ਹ ਤੂੰ ਬਣਾ ਲਈ, ਕੰਮ ਕਰ ਲਈ ਸਾਰਾ, ਰੋਟੀ ਵੀ ਬਣਾ ਲਈ ਤੇ ਸਫਾਈ ਵੀ ਕਰ ਲਈ, ਪਰਸੋਂ ਫਿਰ ਮੈਂ ਕਰ ਲਾਂਗੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਨੂੰ ਇਹਨਾਂ ਨੇ ਦੱਸਤਾ ਵਾ ਵੀ ਕਿਹੜਾ ਕੰਮ ਕਿੱਦਾਂ ਕਰਨਾ ਵਾ।
ਹਾਂਜੀ ਹਾਂਜੀ।
ਮੈਂ ਕੱਲ੍ਹ ਆਪਣੇ ਤਰੀਕੇ ਨਾਲ ਕਰ ਲੂੰਗੀ, ਪਰ ਇਹ ਆ ਵੀ ਤੁਸੀਂ ਉਹਦੇ ਵਿੱਚ ਨਹੀਂ ਬੋਲਣਾ, ਤੇ ਮੈਂ ਵੀ ਇਹ ਸਹੁੰ ਪਾਈ ਆ ਵੀ ਜਿੱਦਣ ਤੁਸੀਂ ਕੰਮ ਕਰੋਗੇ ਨਾ, ਮੈਂ ਨਹੀਂ ਬੋਲਦੀ ਹੈਗੀ।
ਆਹੋ, ਤੇ ਜੇ ਨਾ ਬੋਲੇਂਗੀ ਫਿਰ ਲੜਾਈ ਕਿਹੜੀ ਚੀਜ਼ ਦੀ ਰਹਿ ਗਈ?
ਫਿਰ ਦੀਦੀ ਉਹ ਗੱਲ ਆ ਜਾਂਦੀ ਨਾ ਵੀ ਮੇਰੇ ਕਰਕੇ ਲੜਾਈ ਹੁੰਦੀ ਆ। ਮੇਰੇ ਕਰਕੇ ਲੜਾਈ ਕਾਹਦੀ ਆ? ਮੈਂ ਤੇ ਹੁਣ ਇਹ ਚੀਜ਼ ਸੋਚੀ ਆ ਵੀ ਜੇ ਇੱਥੇ ਨਾ ਨਾ ਸਰਿਆ, ਮੈਂ ਪਿੰਡ ਜਾ ਕੇ ਰਹਿਣ ਲੱਗ ਜਾਣਾ ਵਾ। ਆਹੀ ਵਾਰੀ ਵੇਖਣਾ ਵਾ, ਜੇ ਇਹਦੇ ਚੁੱਪ ਰਹਿ ਕੇ ਹੱਲ ਹੋ ਗਿਆ ਠੀਕ ਆ, ਜੇ ਨਾ ਨਾ ਹੋਇਆ ਫਿਰ ਮੈਂ ਪਿੰਡ ਚਲ ਜਾਣਾ ਵਾ। ਮੇਰੇ ਕੋਲ ਨਾ ਰੋਜ਼ ਦੇ ਤਾਨੇ ਮਿਹਣੇ ਨਹੀਂ ਸੁਣੇ ਜਾਂਦੇ।
ਪਿੰਡ ਜਾਣ ਦੀ ਕੀ ਲੋੜ ਹੈ? ਨਹੀਂ, ਪਿੰਡ ਜਾਣ ਦੀ ਕੀ ਲੋੜ ਹੈ? ਇੱਥੇ ਅਰਮਾਨ ਨਾਲ ਰਲ ਮਿਲ ਕੇ ਰਹੀਏ। ਕੰਮ ਓਨਾ ਜ਼ਿਆਦਾ ਨਹੀਂ ਜਿੰਨਾ ਆਪਾਂ ਬਣਾ ਦਿੰਦੀ ਹਾਂ।
ਮੈਂ ਤੁਹਾਨੂੰ ਕਿਹਾ ਤੇ ਹੈਗਾ ਵਾ ਵੀ ਆਹ ਵਾਰੀ ਮੈਂ ਚੁੱਪ ਕਰਕੇ ਸ਼ਾਂਤੀ ਨਾਲ ਕੱਢਣਾ ਵਾ ਟਾਈਮ, ਆਪਣਾ ਕੰਮ ਸਮੇਂ ਸਿਰ ਕਰ ਲੈਣਾ, ਕਿਸੇ ਦੀ ਗੱਲ 'ਚ ਬੋਲਣਾ ਨਹੀਂ ਆ। ਪਰ ਫਿਰ ਵੀ ਜੇ ਮੈਨੂੰ ਕੋਈ ਤੰਗੀ ਆਈ ਨਾ, ਤੇ ਮੈਂ ਫਿਰ ਮੰਮੀ ਹੁਣਾਂ ਨਾਲ ਆਪ ਹੀ ਗੱਲ ਕਰ ਲੈਣੀ ਆ। ਫਿਰ ਵੇਖੋ ਹਾਂ, ਮਾਂ ਪਿਓ ਆਪਣੀਆਂ ਧੀਆਂ ਪੁੱਤਾਂ ਨੂੰ ਦੁਖੀ ਵੇਖ ਸਕਦੇ? ਕਦੇ ਤੇ ਮੇਰੀ ਗੱਲ ਸੁਣਨਗੇ ਹੀ ਨਾ।
ਨਹੀਂ ਨਹੀਂ, ਜੇ ਕੰਮ ਤੂੰ ਕਰ ਲਿਆ ਇੱਕ ਦਿਨ, ਇੱਕ ਦਿਨ ਮੈਂ ਕਰ ਲਿਆ, ਲੜਾਈ ਤਾਂ ਫਿਰ ਰਹਿਣੀ ਨਹੀਂ। ਫਿਰ ਤਾਂ ਅਸੀਂ ਰਲ ਮਿਲ ਕੇ ਵੀ ਰਹਿ ਸਕਦੇ ਹਾਂ। ਬਸ ਇੰਨਾ ਕੁ ਸੋਚੀਏ ਕਿ ਮੈਂ ਤੇਰੇ ਕੰਮ 'ਚ ਨਾ ਕੋਈ ਦਖਲਅੰਦਾਜ਼ੀ ਕਰਾਂ, ਤੂੰ ਮੇਰੇ ਕੰਮ 'ਚ ਨਾ ਕੋਈ ਦਖਲਅੰਦਾਜ਼ੀ ਕਰ।
ਮੈਂ ਹੁਣ ਕੱਲ੍ਹ ਕੰਮ ਸ਼ੁਰੂ ਕਰਨਾ ਵਾ, ਤੁਸੀਂ ਵੀ ਨਾ ਬੋਲਿਓ ਤੇ ਫਿਰ ਇਹੋ ਆਦਤ ਮੈਨੂੰ ਪਈ ਰਹੂਗੀ।
ਹਾਂਜੀ।
ਵੱਡਿਆਂ ਤੋਂ ਹੀ ਬੱਚੇ ਸਿੱਖਦੇ ਆ ਤੇ ਤੁਸੀਂ ਵੱਡੇ ਜੇ।
ਠੀਕ ਹੈ, ਕੋਈ ਗੱਲ ਨਹੀਂ, ਮੈਂ ਨਹੀਂ ਬੋਲਦੀ ਤੈਨੂੰ ਕੁਛ ਵੀ।
ਆਹੋ, ਫਿਰ ਕੱਲ੍ਹ ਦਾ ਖਿਆਲ ਰੱਖਿਓ। ਅੱਜ ਹੁਣ ਆ ਜਾਓ ਫਿਰ, ਲਾ ਲਈਏ ਫੁਲਕੇ ਤੇ ਦਈਏ ਨਾ।
ਚਲੋ।
ਹੋਰ ਜੋਬਨ?
ਹੋਰ ਠੀਕ ਠਾਕ ਭਾਜੀ?
ਵਧੀਆ, ਹੋਰ?
ਵਧੀਆ, ਤੁਸੀਂ ਸੁਣਾਓ?
ਠੀਕ ਆ। ਲੈ ਦੱਸ ਹੁਣ ਕਿੰਨਾ ਵਧੀਆ ਲੱਗਣ ਡਿਆ ਈ। ਪਰਮੀਤ ਨੇ ਆਵਾਜ਼ ਮਾਰ ਕੇ ਮੈਨੂੰ ਕਿਹਾ ਵੀ ਜਾਓ, ਜੋਬਨ ਬੈਠਾ ਵਾ ਤੇ ਅਸੀਂ ਰੋਟੀ ਲੈ ਕੇ ਆਉਂਦੇ ਆ।
ਹੂੰ ਹੂੰ ਉਹ ਵਧੀਆ ਨਾ ਸਗੋਂ ਤੁਸੀਂ ਵੀ ਸਮਝਾਇਆ ਤੇ ਮੈਂ ਵੀ ਸਮਝਾਇਆ ਤੇ ਹੁਣ ਸਮਝ ਗਈਆਂ ਵਾਂ।
ਹਾਂ ਹਾਂ,
ਇਹਨਾਂ ਨੇ ਤੇ ਇਹੋ ਪਖੰਡ ਫੜ ਲਿਆ ਸੀਗਾ ਵੀ ਉਹ ਉਹਦੇ ਵੱਲੋਂ ਕੰਨ ਭਰੀ ਜਾਂਦੀ ਸੀ, ਉਹਦੇ ਵੱਲੋਂ ਭਰੀ ਜਾਂਦੀ ਸੀ, ਬਸ ਇਦਾਂ ਹੀ ਰੌਲੇ ਗੋਲੇ 'ਚ ਕੰਮ ਚਲੀ ਜਾਣ ਡਿਆ ਸੀ।
ਬਸ ਬਸ।
ਹੁਣ ਇਹ ਆ ਨਾ, ਤੁਸੀਂ ਸਗੋਂ ਕਿਹਾ ਇਹਨਾਂ ਨੂੰ ਵੀ ਦੱਸਿਓ ਜੇ ਕੰਮ ਨਾ ਕਰੂ ਜੋਤ ਤੇ।
ਮੈਂ ਕਿਹਾ ਵਾ ਪਰਮੀਤ ਨੂੰ।
ਮੈਂ ਵੀ ਜੋਤ ਨੂੰ ਇਹ ਗੱਲ ਕਹੀ ਆ, ਮੈਂ ਵੀ ਜਿੱਦਣ ਭਾਬੀ ਕੰਮ ਨਾ ਕਰਨ ਉਸੇ ਵੇਲੇ ਦੱਸਣਾ, ਤੁਹਾਨੂੰ ਪਤਾ ਤਾਂ ਲੱਗੇ ਵੀ ਕਿਹਦਾ ਕਸੂਰ ਵਾ, ਹਨਾ।
ਹਾਂ, ਬਿਲਕੁਲ। ਆਹੋ, ਏਦਾਂ ਪਤਾ ਹੀ ਨਹੀਂ ਚੱਲਣ ਡਿਆ ਕਿਹਦਾ ਕਸੂਰ ਆ।
ਇਹ ਇਦਾਂ ਕਰੀ ਜਾਂਦੀਆਂ, ਕੱਲ੍ਹ ਉਹਨੇ ਕੰਮ ਨਹੀਂ ਕੀਤਾ, ਪਰਸੋਂ ਉਹਨੇ ਨਹੀਂ ਕੀਤਾ, ਹੁਣ ਕੱਲ੍ਹ ਕਿੱਦਾਂ ਬੰਦਾ ਵੇਖੇ?
ਆਹ
ਮੌਕੇ 'ਤੇ ਦੱਸੋ ਜੇ ਤੁਹਾਡਾ ਕੰਮ ਨਹੀਂ ਹੋਇਆ, ਮੌਕੇ 'ਤੇ ਦੱਸੋ ਵੀ ਇਹ ਫਲਾਣੀ ਨੇ ਕੱਪੜੇ ਨਹੀਂ ਜੇ ਧੋਤੇ, ਉਹਨੇ ਰੋਟੀ ਨਹੀਂ ਜੇ ਪਕਾਈ, ਕੱਲ੍ਹ ਇਹ ਕੰਮ ਨਹੀਂ ਜੇ ਹੋਣਾ, ਤੇ ਫਿਰ ਅਸੀਂ ਹੱਲ ਕੱਢਾਂਗੇ ਉਹਦਾ।
ਮੌਕੇ ਤੇ। ਹੂੰ,
ਮੈਂ ਸਗੋਂ ਸੁਣਾਈਆਂ ਨਾਲ ਹੋਰ ਵੀ ਬਥੇਰੀਆਂ।
ਨਹੀਂ, ਚੰਗਾ ਕੀਤਾ।
ਮੈਂ ਕਿਹਾ ਤੁਹਾਡੇ ਕੋਲ ਪਿੰਡ ਫੋਨ ਕਰੀਏ ਤੇ ਉਹਨਾਂ ਤੁਹਾਡਾ ਹੀ ਕਸੂਰ ਕੱਢਣਾ, ਉਹਨਾਂ ਸਾਨੂੰ ਥੋੜ੍ਹੀ ਕਹਿਣਾ ਵਾ। ਮੈਂ ਕਿਹਾ ਸਾਡੇ 'ਚ ਕੋਈ ਕਸੂਰ ਹੋਊਗਾ ਤਾਂ ਫੇਰ ਹੀ ਆ, ਅਸੀਂ ਤਾਂ ਤੁਹਾਨੂੰ ਰੋਟੀ ਨਾਲ ਰੋਟੀ, ਖਾਣ ਪੀਣ ਨਾਲ ਖਾਣ ਪੀਣ, ਕੱਪੜੇ ਨਾਲ ਕੱਪੜਾ, ਸਭ ਕੁਝ ਲੈ ਕੇ ਦੇਣੇ।
ਬਿਲਕੁਲ। ਯਾਰ ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦੇਣ ਦੇ ਤੇ।
ਹਾਂ, ਤੇ ਫਿਰ ਮੈਂ ਕਿਹਾ ਜੇ ਤੁਸੀਂ ਫਿਰ ਵੀ ਇੱਦਾਂ ਕਰੋ, ਤੁਸੀਂ ਜੇ ਤੂੰਬੇ ਤੋੜ ਤੋੜ ਸਾਡੇ ਤੇ ਕਰੋ, ਮੈਂ ਕਿਹਾ ਇਹ ਕੰਮ ਫਿਰ ਚੰਗਾ ਨਹੀਂ ਤੁਹਾਡੇ ਵਾਸਤੇ ਹੈਗਾ।
ਜਿਹੜੀ ਚੀਜ਼ ਮੰਗਦੀਆਂ ਉਹ ਚੀਜ਼ ਲਿਆ ਕੇ ਦਿੰਦੇ ਆ।
ਹਾਂ,
ਤੇ ਫੇਰ ਇਦਾਂ ਕਰਨ ਤੇ ਬੜਾ ਮਾੜਾ।
ਨਹੀਂ ਨਹੀਂ, ਉੱਦਾਂ ਹੁਣ ਇੰਨਾ ਕੁ ਕੰਮ ਰੱਖੋ, ਇਹੋ ਗੱਲ ਤੇ ਰੱਖੋ ਇਹਨਾਂ ਨੂੰ ਪੱਕਾ ਵੀ ਇੱਕ ਦਿਨ ਕੰਮ ਤੇਰਾ ਤੇ ਇੱਕ ਦਿਨ ਉਹਦਾ।
ਆਹ ਉਹ ਤਾਂ ਮੈਂ ਨਾ ਪਰਮੀਤ ਨੂੰ ਸਮਝਾਇਆ ਸੀ, ਮੈਂ ਕਿਹਾ ਜੇ ਜੋਤ ਦੀ ਜਗ੍ਹਾ ਤੇ ਤੇਰੀ ਸਗੀ ਭੈਣ ਹੁੰਦੀ, ਉਹਦੇ ਨਾਲ ਵੀ ਇਦਾਂ ਕਰਦੀ?
ਹੂੰ ਹੂੰ। ਆਹੋ। ਆਹ ਫੇਰ ਕਹਿਣਾ ਕਿੱਦਾਂ ਕਰਦੇ।
ਤੇ ਫੇਰ ਥੋੜ੍ਹੀ ਜਿਹੀ ਨਾ ਸੋਚਣ ਲੱਗੀ।
ਹੂੰ। ਉਹ ਨਹੀਂ, ਇਹਨਾਂ ਜ਼ਿਆਦਾ ਹੀ ਕੰਮ ਫੜ ਲਿਆ ਸੀਗਾ। ਮੈਂ ਤਾਂ ਜੋਤ ਨੂੰ ਕਿਹਾ, ਮੈਂ ਕਿਹਾ ਕੱਲ੍ਹ ਨੂੰ ਨਿਆਣੇ ਹੋਣੇ ਆ ਤੇ ਫੇਰ ਮੈਂ ਕਿਹਾ ਕਿੱਦਾਂ ਤੁਹਾਨੂੰ ਇੱਕ ਦੂਜੇ ਦੀ ਲੋੜ ਨਹੀਂ।
ਆਹ
ਇੱਕ ਦੋ ਹੁਣ ਇੱਕ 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 ਦਿਨ ਕੰਮ ਕਰਨਗੇ ਨਾ, ਇਹਨਾਂ ਨੂੰ ਆਪੇ ਸਾਰ ਪਤਾ ਲੱਗ ਜਾਣੀ ਆ। ਇਹਨਾਂ ਰਲ ਕੇ ਵੀ ਕਰ ਲਿਆ ਕਰਨਾ ਇੱਕ ਦੂਜੇ ਨਾਲ।
ਆਪੇ ਲੱਗ ਮੈਨੂੰ ਤਾਂ ਇੱਕ ਗੱਲ ਦੀ ਸਮਝ ਲੱਗੀ ਆ ਜੋਬਨ, ਕਿ ਇਹ ਨਾ ਪਿਆਰ ਦੀ ਭਾਸ਼ਾ ਨਹੀਂ ਉਹ ਸਮਝਦੀ।
ਹੂੰ। ਗੱਲ ਇਦਾਂ ਹੀ ਆ ਉੱਦਾਂ, ਜੇ ਪਿਆਰ ਨਾਲ ਕਹੀਏ ਨਾ ਤੇ ਸਗੋਂ ਸਾਨੂੰ ਪੈਂਦੀਆਂ।
ਕਿੰਨੇ ਦਿਨ ਹੋ ਗਏ ਸੀ ਇਹਨੂੰ ਦੋਨਾਂ ਨੂੰ ਇਹਨਾਂ ਨੂੰ ਸਮਝਾਉਂਦਿਆਂ, ਇਹਨਾਂ ਦੇ ਦਿਮਾਗ 'ਚ ਗੱਲ ਪੈਣ ਹੀ ਨਹੀਂ ਡਈ ਦੀ।
ਨਹੀਂ ਆ ਇੰਨਾ ਕੁ ਗੱਲ ਹੋ ਗਈ ਨਾ ਸਗੋਂ ਤੇ ਵਧੀਆ ਹੋ ਗਿਆ, ਹੁਣ ਕੰਮ ਤੇ ਕਰਨਗੀਆਂ।
ਹੂੰ। ਆਹ ਇੱਦਾਂ ਕਰਨੇ ਆ, ਪਾਣੀ ਪੂਣੀ ਲੱਗ ਜਾਂਦਾ ਨਾ ਕਣਕਾਂ ਨੂੰ, ਤੇ ਫਿਰ ਇੱਕ ਦਿਨ ਚੱਲਦੇ ਹਾਂ ਤਿਆਰ ਹੋ ਕੇ ਸਾਰੇ ਜਣੇ, ਜਾਣਾ ਇਕੱਠਿਆਂ ਹੀ ਆ।
ਹੂੰ ਹੂੰ। ਠੀਕ ਆ। ਠੀਕ ਆ।
ਪਹਿਲਾਂ ਤੇਰੇ ਸਹੁਰੇ ਚੱਲ ਜਾਂਗੇ, ਠੀਕ ਨੀ?
ਠੀਕ ਆ।
ਵੇਖਾਂਗੇ ਜੇ ਹੋਏਗਾ ਤਾਂ ਰਾਤ ਉੱਥੇ ਰਹਿ ਪਾਂਗੇ।
ਕੋਈ ਗੱਲ ਨਹੀਂ, ਇੱਦਾਂ ਕਰ ਲੈ, ਕੋਈ ਗੱਲ ਨਹੀਂ।
ਆਹੋ, ਤੇ ਅਗਲੇ ਦਿਨ ਪਰਮੀਤ ਦੇ ਚੱਲ ਜਾਂਗੇ ਪਿੰਡ।
ਆਹੋ। ਠੀਕ ਆ।
ਇਹਨਾਂ ਨੂੰ ਨਾ ਇਕੱਠੇ ਜਾਵਾਂਗੇ ਨਾ, ਉਹ ਗੱਲ ਦਾ ਬੜਾ ਫਰਕ ਪੈਂਦਾ।
ਹੂੰ। ਉਹ ਆਹੋ, ਫਿਰ ਵੀ ਲਿਹਾਜ਼ ਕਰਦੀਆਂ ਇੱਕ ਦੂਜੇ ਦਾ।
ਆਹ ਹੁਣ ਇਹਨਾਂ ਦੇ
ਇਹਨਾਂ ਨੇ ਤਾਂ ਇਹੋ ਕੰਮ ਹੀ ਰੱਖਿਆ ਵੀ ਅੱਡੋ ਅੱਡ ਹੀ ਬਸ, ਵੀ ਕੰਮ ਕਰਨਾ ਹੀ ਕੋਈ ਨਹੀਂ ਰਲ ਕੇ।
ਮੈਨੂੰ ਨਾ ਜੋਬਨ ਸਮਝ ਨਹੀਂ ਆਉਂਦੀ ਕਿ ਇਹਨਾਂ ਦੇ ਦਿਮਾਗ 'ਚ ਅੱਡ ਅੱਡ ਵਾਲੀ ਗੱਲ ਆਉਂਦੀ ਕਿੱਥੋਂ ਆ ਯਾਰ।
ਆਉਂਦੀ ਇਸ ਗੱਲ ਤੋਂ ਜੇ ਵੀ ਕੰਮ ਨਹੀਂ ਕਰਨਾ।
ਕੰਮ ਨਹੀਂ ਕਰਨਾ।
ਹਾਂ, ਜੇ ਉਹਨੇ ਮਾਸਾ ਘੱਟ ਕਰ ਲਿਆ ਤੇ ਉਹ ਕਹਿੰਦੀ ਮੈਂ ਉਹ ਤੋਂ ਵੀ ਘੱਟ ਕਰਨਾ, ਉਹ ਫਿਰ ਕਹਿੰਦੀ ਮੈਂ ਉਹ ਤੋਂ ਵੀ ਘੱਟ ਕਰਨਾ, ਇਹੋ ਹੀ ਕੰਮ ਚੱਲਦਾ ਰਹਿੰਦਾ।
ਆਹ
ਤੇ ਇਕੱਠੇ ਜਾਵਾਂਗੇ ਤੇ ਫਿਰ ਵੀ ਇਹਨਾਂ ਨੂੰ ਡਰ ਹੋਊਗਾ।
ਡਰ ਹੋਊਗਾ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੰਮ ਨਿਬੇੜ ਲਈ, ਇੱਕ ਦੋ ਹੈਗੇ ਆ, ਨਿਬੇੜ ਕੇ ਨਾ ਤੇ ਮੈਂ ਜੋਤ ਨੂੰ ਕਹਿੰਦਾ ਤੁਸੀਂ ਭਾਬੀ ਨੂੰ ਕਹਿਓ ਵੀ ਪਿੰਡ ਫੋਨ ਕਰ ਦਿਓ ਤੇ ਵੇਖ ਲਾਂਗੇ, ਵਿਚਾਰ ਬਣਾ ਲਾਂਗੇ ਕਿੱਥੇ ਰਾਤੀ ਰਹਿਣਾ, ਫਿਰ ਉਸ ਹਿਸਾਬ ਨਾਲ ਕਰ ਲਾਂਗੇ, ਕੋਈ ਗੱਲ ਨਹੀਂ।
ਹਾਂ ਹਾਂ। ਚੱਲੀਏ ਫਿਰ। ਬਿਲਕੁਲ, ਆਹ ਚੱਲੀਏ ਕਿਸੇ ਦਿਨ ਲੈ ਕੇ ਚੱਲੀਏ ਉਹਨੂੰ, ਹਨਾ ਉਹਦੇ ਨਾਲ।
ਬਸ ਹੁਣ ਤੇ ਇਹੋ ਹੀ ਰੱਬ ਅੱਗੇ ਅਰਦਾਸ ਵਾ ਵੀ ਇਹ ਜਿੱਦਾਂ ਕੰਮ ਕਰਦੀਆਂ ਇਕੱਠੀਆਂ ਕਰਦੀਆਂ ਰਹਿਣ, ਲੜਾਈ ਨਾ ਪਾ ਲੈਣ ਕਿਸੇ ਗੱਲ ਦੀ ਫੇਰ।
ਆਹੋ ਭਰਾਵਾ। ਨਹੀਂ ਨਹੀਂ, ਬੜਾ ਮੇਰਾ ਮਨ ਖੁਸ਼ ਹੋਇਆ ਅੱਜ ਭਰਾ, ਇਕੱਠੀਆਂ ਲੱਗੀਆਂ ਰਸੋਈ 'ਚ ਤੇ ਬੜਾ ਵਧੀਆ ਲੱਗਣ ਡਿਆ ਈ ਓ।
ਹੂੰ।